ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ, ਐਡਰੈਸ ਇੱਕ ਵਾਰੀ ਸੱਜਣੋ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਧੀਰ ਆ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਆ ਗਿਆ ਸੱਜਣੋ। ਵਪਾਰ ਲੈਣ ਦਾ ਕੰਮ ਆ ਤੇ ਗੱਲਾਂ ਬਾਤਾਂ ਹੋਈਆਂ, ਮੰਨ ਕੇ ਚੱਲੋ ਵੀ ਤਿੰਨ ਪੀੜ੍ਹੀਆਂ ਹੋ ਗਈਆਂ ਬਾਈ ਹਰੀ ਕਹਿੰਦੇ ਵੀ ਵਪਾਰ ਕਰਦਿਆਂ ਨੂੰ। ਤੇ ਬਾਕੀ ਮੈਂ ਤੁਹਾਡੀ ਗੱਲਬਾਤ ਨਾਲ ਨਾਲ ਕਰਾਈ ਚੱਲੂੰਗਾ। ਅੱਜ ਤੁਹਾਨੂੰ ਤਿੰਨ ਝੋਟੀਆਂ ਸੂਈਆਂ ਸਵਾਈਆਂ ਸੱਜਣੋ ਤੇ ਇੱਕ ਨਾਲ ਅਸਰ ਝੋਟੀ ਵੀ ਆ। ਆਜੋ ਡਿਟੇਲ ਲੈਨੇ ਆ, ਤੋਰ ਤਾਰ ਕੇ ਵੇਹਣੇ ਆ, ਕੋਈ ਵੀ ਪਸੰਦ ਆ ਜਾਂਦਾ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਨੰਬਰ ਚੱਲਦਾ ਰਹੂਗਾ ਸਕਰੀਨ ਤੇ, ਤੇ ਕਰਕੇ ਗੱਲਬਾਤ ਤੇ ਕਰਿਓ ਖਰੀਦਦਾਰੀ। ਧੰਨਵਾਦ, ਐਂਡ ਤੱਕ ਵੀਡੀਓ ਵੇਖਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਠੀਕ ਹੈ ਜੀ, ਠੀਕ ਹੈ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਸ਼ੁਕਰ ਆ ਦਾਤੇ ਦਾ। ਆਪਣਾ ਨਾਂ ਦੱਸ ਦਈਏ ਜੀ।
ਨਾਮ ਮੇਰਾ ਜੀ ਮੁੰਡੇ ਦੇ ਕਾਕੇ ਦੇ ਨਾਂ ਤੇ ਚੱਲਦਾ ਜੀ, ਹਰਦੀਪ ਸਿੰਘ ਕਾਨੂੰ ਸਤਨਾਮ ਸਿੰਘ।
ਸਤਨਾਮ ਸਿੰਘ।
ਸਤਨਾਮ ਸਿੰਘ, ਸਾਰੇ ਸਤਨਾਮ ਨੂੰ ਜਾਣਦੇ ਹੈ, ਸੱਤਾ ਕਰਕੇ ਜਾਣਦੇ ਆ।
ਹਾਂਜੀ, ਸੱਤਾ ਕਰਕੇ ਜਾਣਾ।
ਤੇ ਐਡਰੈਸ ਆਪਣਾ ਬਾਪੂ ਜੀ?
ਐਡਰੈਸ ਭਾਜੀ ਆ ਜੀ ਪਿੰਡ ਧੀਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ, ਠੀਕ ਆ।
ਹਾਂਜੀ ਹਾਂਜੀ, ਵਪਾਰ ਦਾ ਜੀ,
ਤੇ ਆਪਣਾ ਵਪਾਰ ਦਾ ਕੰਮ ਆ ਹਨਾ? ਠੀਕ ਆ, ਪੁਰਾਣਾ ਹੀ ਆ ਨਾ?
ਹਾਂਜੀ, ਤੀਜੀ ਪੀੜ੍ਹੀ ਹੋ ਗਈ ਹੈ ਜੀ ਵਪਾਰ ਕਰਦੇ ਆ।
ਬਹੁਤ ਪੁਰਾਣਾ। ਹਾਂਜੀ,
ਤੀਜੀ ਪੀੜ੍ਹੀ, ਠੀਕ ਆ।
ਹਾਂਜੀ,
ਤੇ ਮਾਲ ਕਿਹੜੇ ਏਰੀਏ ਦਾ ਜ਼ਿਆਦਾ ਆਪਣੇ ਕੋਲੇ ਆਉਂਦਾ?
ਮਾਲ ਭਾਜੀ ਸਾਰਿਆਂ ਨੂੰ ਪਤਾ ਵੀ ਇਹ ਲੋਕਲ ਤੇ ਕਦੀ ਲਿਆ ਨਹੀਂ, ਹਰਿਆਣੇ ਚੋਂ ਲੈਨੇ ਮਾਲ ਭਾਜੀ।
ਤੁਸੀਂ ਹਰਿਆਣੇ ਚੋਂ ਹੀ ਲੈਂਦੇ?
ਬਿਲਕੁਲ ਹਰਿਆਣੇ ਚੋਂ, ਜੰਗਲਾਨ ਤੋਂ, ਹਿਸਾਰ ਤੋਂ, ਜੀਂਦ ਤੋਂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਤੇ ਵੀਰੇ ਆਪਣਾ ਮੋਬਾਈਲ ਨੰਬਰ ਵੀ ਦੱਸ ਦਈਏ।
ਮੋਬਾਈਲ ਨੰਬਰ ਭਾਜੀ ਹੈਗਾ ਸੱਤਰ ਅੱਠ ਅਠੱਤਰ ਤਰੇਹਠ ਛੇ ਤਰਤਾਲੀ।
ਹਾਂਜੀ, ਠੀਕ ਆ।
ਹਾਂਜੀ
ਤੇ ਆਪਾਂ ਜੀ ਆਹ ਝੋਟੀ ਤੋਂ ਸ਼ੁਰੂ ਕਰੀਏ ਵੀਰੇ।
ਹਾਂਜੀ, ਕਰੋ।
ਤੇ ਕਿਹੜਾ ਸੂਆ ਭਰਾ ਜੀ?
ਇਹ ਪਹਿਲਾ ਸੂਆ ਭਾਜੀ, ਜਵਾਨ ਹੋ ਗਈ ਉਹਦਾ ਦੰਦਾਂ 'ਚ, ਪਰ ਸੂਆ ਪਹਿਲਾ।
ਦੰਦਾਂ 'ਚ ਜਵਾਨ ਹੋ ਗਈ ਤੇ ਸੂਈ ਪਹਿਲਾ ਸੂਆ, ਪਲੂਣ ਕੱਟੀ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨੇ ਚਿਰ ਦੀ ਸੂਈ ਆ ਸਤਨਾਮ ਵੀਰੇ ਤੇ ਕਿੰਨਾ ਦੁੱਧ ਆ?
ਦੁੱਧ ਭਾਜੀ ਇਹਦੇ ਕੋਲ ਹੋਊਗਾ ਜੀ ਜਿਹੜਾ ਕੰਡੇ ਵਾਲਾ ਦਸ ਕਿਲੋ ਪੱਕਾ।
ਦਸ ਕਿਲੋ ਤੱਕੜੀ ਵਾਲਾ ਕੋਈ ਵੀ ਆ ਜੇ,
ਹਾਂਜੀ, ਇਹਦੇ ਸਰਕਾਰੀ ਸਕੂਲ ਦਾ, ਜਿੱਦਾਂ ਮਰਜ਼ੀ ਤਿੰਨ ਟਾਈਮ ਚੋਣ।
ਜਿਹੜਾ ਮਰਜ਼ੀ ਤੋਰ ਫਿਰੇ ਦੋ ਟਾਈਮ ਤਿੰਨ ਟਾਈਮ।
ਹਾਂਜੀ ਹਾਂਜੀ, ਦਸ ਕਿਲੋ ਤੋਂ ਬਾਹਰ ਹੋਊਗਾ, ਦਸ ਕਿਲੋ ਲਾਓ ਤੁਸੀਂ।
ਖੁੱਲਾ ਦੁੱਧ ਹੋਊ ਦਸ ਕਿਲੋ ਕਰਮ ਵਾਲੀ ਥੱਲੇ ਹਨਾ। ਪਤਲੀ ਚਮੜੀ ਆ, ਸਿੰਗ ਸੁੰਗ ਬਹੁਤ ਕੱਟੀ ਦਾ ਚੰਗਾ ਹਨਾ। ਤੇ ਸਤਨਾਮ ਸੂਈ ਕਿੰਨੇ ਚਿਰ ਦੀ ਵੀਰੇ?
ਬਾਕੀ ਤੋੜ ਫਿਰ। ਸੂਈ ਨੂੰ ਭਾਜੀ ਨੂੰ ਪੰਜੀ ਦਿਨ ਹੋ ਗਏ ਜੇ। ਆ ਜੀ ਬੱਚਾ।
ਪੱਚੀ ਦਿਨ ਹੋ ਗਏ ਸੂਈ ਨੂੰ।
ਹਾਂਜੀ, ਪੱਚੀ ਦਿਨ ਹੋ ਗਏ, ਪੰਜੀ ਛੱਬੀ ਦਿਨ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਬਹੁਤ ਹੀ ਵਧੀਆ ਸੀਲ ਠੰਡੀ ਮੋਟੀ ਧਾਰ।
ਤੇ ਚੋਣ ਚਾਣ ਇੱਕ ਨੰਬਰ ਸੱਜਣੋ, ਸਾਰੀ ਜੈਡ ਬਲੈਕ ਝੋਟੀ ਆ।
ਹਾਂਜੀ ਹਾਂਜੀ
ਸਤਨਾਮ ਕਰਾਈ ਖਾ ਤੋਰ ਚੈੱਕ ਵੀਰੇ। ਲਓ ਵੀ ਤੋਰ ਚੈੱਕ ਕਰ ਲਓ, ਇੱਕ ਨੰਬਰ ਤੇ ਝੋਟੀ ਜਿਹੜੀ ਤੁਹਾਨੂੰ ਵਿਖਾਈ। ਇਦੋਂ ਅੱਗੇ ਵੀ ਝੋਟੀ ਬਹੁਤ ਟੌਪ ਦੀ ਖੜੀ, ਉਹ ਵੀ ਆਪਾਂ ਵਿਖਾਉਣੇ ਆ। ਪਹਿਲਾਂ ਇਹਦੀ ਤੋਰ ਕਰ ਲਓ ਚੈੱਕ ਸੱਜਣੋ, ਦੇਖਿਓ ਲੇਵਾ ਭਾਂਡਾ ਲੱਗਾ ਕੱਟੀ ਨੂੰ। ਤੇ ਇਹ ਨੋਟ ਕਰ ਲਿਓ ਵੀ ਹਜੇ ਆਪਣੀ ਚਵਾਈ ਰਹਿੰਦੀ ਆ ਹਨਾ।
ਹਾਂਜੀ ਭਾਈ, ਚਵਾਈ ਰਹਿੰਦੀ ਆ ਜੀ।
ਹਾਂ, ਕਿਉਂਕਿ ਹਾਂਜੀ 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 ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਘੰਟਾ ਡੇਢ ਘੰਟਾ ਹੀ ਲੇਟ ਆ ਸੱਜਣੋ, ਕੋਈ ਬਾਹਲੀਆਂ ਨਹੀਂ।
ਰਾਤੀ ਫਿਰ ਤੁਸੀਂ ਆਖਿਆ ਵੀ ਕਰ ਲਓ, ਫਿਰ ਰਾਤੀ ਦਸ ਨੌ ਵਜੇ ਇੱਕ ਚੋਈਆਂ ਸੀ। ਹਾਂਜੀ ਹਾਂਜੀ
ਤੇ ਬਾਕੀ ਜਦੋਂ ਜਿਹੜਾ ਦੁੱਧ ਦੱਸਿਆ ਜਾਂਦਾ ਸੂਏ ਪਸ਼ੂ ਦਾ ਆਪਾਂ ਚੋ ਸਕਦੇ ਆ।
ਕੀ ਹੈ ਕਿਹੜਾ ਮੰਡੀ। ਹਾਂਜੀ, ਉਹ ਭਾਜੀ ਬਹੁਤ ਭੋਲੀ ਭਾਜੀ, ਬਹੁਤ ਸੋਹਣੀ ਧਾਰ।
ਤੇ ਚਵਾਈ ਤਾਂ ਸਤਨਾਮ ਬਹੁਤ ਪੋਲੀ ਹੋਊ ਹਨਾ? ਹਾਂ, ਕਿਉਂਕਿ ਥਣ ਬਹੁਤ ਕੰਮ ਦਾ ਲੱਗਾ ਕੱਟੀ ਨੂੰ ਹਨਾ।
ਖਾਣ ਬਹੁਤ ਸੋਹਣਾ ਜੀ, ਪਸਮਾ ਜੇ ਹੋਰ ਲੱਗ ਕੇ ਨਾ ਪਸਮਾ ਜਾ ਕੇ ਵਧੀਆ ਕਰ।
ਹਾਂ, ਨਹੀਂ ਠੀਕ। ਕੱਟਾ ਕਿ ਕੱਟੀ ਇਹਦੇ ਕੋਲੇ ਵੀਰੇ?
ਕੱਟਾ ਭਾਜੀ, ਇਹਦੇ ਮਗਰ ਕੱਟਾ ਭਾਜੀ।
ਇਹਦੇ ਮਗਰ ਆ ਗਿਆ ਕੱਟਾ, ਜਿਹੜਾ ਬੈਠਾ ਇਹੀ ਹੋਊ ਇਹਦਾ।
ਹਾਂਜੀ, ਇਹੋ ਹੀ ਜੇ ਭਾਜੀ, ਇਹੋ ਹੀ।
ਇਹ ਸੱਜਣੋ ਜਿਹੜਾ ਬੱਚੇ ਨੂੰ ਇਹਨੇ ਜਨਮ ਦਿੱਤਾ, ਚੈੱਕ ਕਰ ਲਓ। ਤੇ ਸਤਨਾਮ ਵੀਰੇ ਫਿਰ ਇਹਦਾ ਸ਼ਾਹ ਜੀ ਰੇਟ ਕੀ ਰਹੂਗਾ ਇਸ ਕੱਟੀ ਦਾ? ਪਹਿਲੀ ਵਾਰੀ ਮਿਲਿਆ ਤੇ ਰੇਟ ਆਪਣੇ ਉਹ ਹੋਣ ਵੀ ਜਿਹੜਾ ਅਗਲਾ ਐਂ ਹੀ ਕਵੇ ਸਤਨਾਮ।
ਲੈ ਜਾਵੇ, ਮੰਨ ਵੀ ਜਾਵੇ ਤੇ ਲੈ ਵੀ ਜਾਵੇ, ਪੂਰਾ ਪੂਰਾ ਇੱਕ ਲੱਖ ਰੁਪਈਆ।
ਹਾਂ, ਇੱਕ ਲੱਖ ਰੁਪਈਆ ਉਹਦੇ ਉਹ ਚ ਪਿਆਰ ਮੁਹੱਬਤ ਹੋ ਜੂ ਹਨਾ।
ਹਾਂਜੀ, ਬਾਕੀ ਮਾਨਤਾਨ ਹੋ ਜਾਊਗਾ, ਛੋੜ ਛੜਾਵਾ ਹੋ ਜੂ, ਹੋ ਜੂ। ਹਾਂਜੀ ਭਾਜੀ,
ਨਹੀਂ ਠੀਕ ਆ। ਲਓ ਵੀ ਸੱਜਣੋ, ਇੱਕ ਨੰਬਰ ਤੇ ਜਿਹੜੀ ਕੱਟੀ ਚਲਾ ਕੇ ਵਿਖਾਤੀ ਤੁਹਾਨੂੰ, ਇੱਕ ਲੱਖ ਰੁਪਈਆ ਇਹਦਾ ਜਿਹੜਾ ਰੇਟ ਵੀਰ ਹਰਾ ਨੇ ਤੈਅ ਕੀਤਾ। ਸਿੰਗ ਚੈੱਕ ਕਰਿਓ ਕਿੰਨਾ ਟੌਪ ਦਾ ਲੱਗਾ, ਤੇ ਇੱਥੋਂ ਇਹਦੇ ਥਣ ਲੇਵੇ ਦੀ ਕੁਆਲਿਟੀ ਚੈੱਕ ਕਰੋ। ਅਗਾੜੀ ਵੀ ਮੈਂ ਦੀ ਸੱਜਣੋ ਚੰਗੀ ਹੋਊਗੀ, ਕੋਈ ਕਹਿਣ ਵਾਲੀ ਗੱਲ ਨਹੀਂ, ਕਿਉਂਕਿ ਦੋ ਸਵਾ ਦੋ ਕਿਲੋ ਦੁੱਧ ਗਾੜੀ 'ਚ ਹੋਊਗਾ, ਅੱਗੇ ਨੂੰ ਲੇਵਾ ਚੰਗਾ ਵਿਖਾਉਂਦੀ ਆ।
ਦੋ ਹਾਂਜੀ, ਦੋ ਕਿਲੋ ਦੋ ਕਿਲੋ ਬਾਹਰ ਹੋਊਗਾ ਵੈਸੇ।
ਹਾਂ ਹੋਊਗਾ। ਤੇ ਆਹ ਕੱਟੀ ਵੀ ਬਹੁਤ ਚੰਗੀ ਸਤਨਾਮ, ਹਜੇ ਚੌਗੀ ਆ।
ਇਹ ਵੀ ਚੌਗੀ ਝੋਟੀ ਭਾਜੀ, ਚਾਰ ਦੰਦ।
ਹੈ ਕਿਆ ਬਾਤ ਹੈ ਯਾਰ, ਬੜਾ ਸੋਹਣਾ ਕੱਦ ਕਾਠਾ ਕੱਟੀ ਦਾ ਹਨਾ।
ਹਾਂਜੀ, ਪਹਿਲਾਂ। ਹਾਂਜੀ
ਲੇਵਾ ਭਾਂਡਾ ਸੱਜਣੋ ਪੂਰਾ ਚੰਗਾ, ਸੂਆ ਪਹਿਲਾ ਹਨਾ, ਤੇ ਮੂੰਹੋਂ ਚੌਗੀ, ਕਿਆ ਬਾਤਾਂ।
ਹਾਂਜੀ, ਪਹਿਲਾ ਪਹਿ ਚੌਗੀ ਭਾਜੀ। ਹਾਂਜੀ, ਕੱਦ ਬਾਤ ਪੂਰਾ।
ਤੇ ਇਹ ਸਤਨਾਮ ਕਿੰਨੇ ਚਿਰ ਦੀ ਸੂਈ ਆ?
ਇਹਨੂੰ ਭਾਜੀ ਤੁਸੀਂ ਮਹੀਨਾ ਲਾਓ, ਇਹਨੂੰ ਸੂਈ ਨੂੰ ਹੋ ਗਿਆ ਜੀ।
ਮਹੀਨਾ ਲਾਓ ਇਹਨੂੰ ਵੀ ਸੂਈ ਨੂੰ।
ਹਾਂਜੀ
ਥਣ ਥੁਣ ਇਹਦਾ ਵੀ ਪਾਵਰ ਵਾਲਾ ਹਨਾ, ਕਿਆ ਬਾਤ ਆ।
ਹਾਂਜੀ ਹਾਂਜੀ, ਠੰਡੀਆਂ ਧੀਰੀਆਂ ਬਹੁਤ, ਜਿਹੜਾ ਮਰਜ਼ੀ ਚੋਵੇ, ਜਿਹੜਾ ਹਾਂ ਜਿਹੜਾ ਮਰਜ਼ੀ ਚੋਵੇ, ਕੋਈ ਪਿੱਛੇ ਨਹੀਂ ਵਹਿੰਦੀ ਕਾਲੀ ਪੈਲੀਆਂ ਰਵੇ ਚ।
ਬੁੜੀ ਚੋਈ ਜਾਵੇ, ਬੰਦਾ ਚੋਈ ਜਾਵੇ ਹਨਾ, ਬਾਕੀ ਰਵੇ ਚੰਗੇ ਦੀਆਂ।
ਹਾਂਜੀ, ਹਰਿਆਣੇ ਦਾ ਮਾਲ ਤੁਹਾਨੂੰ ਪਤਾ ਫਿਰ।
ਹਾਂ, ਤੇ ਚਵਾਈ ਪੋਲੀ ਆ ਨਾ ਇਹਦੀ?
ਬਹੁਤ ਪੋਲੀ, ਰੂਮ ਵਰਗੀ ਜੇ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਆਹ ਕੱਟਾ ਇਹਦਾ, ਆਹ ਪੁੱਤ,
ਚੱਲ ਪੁੱਤ ਚੱਲ, ਠੀਕ ਹੈ। ਇਹਦੇ ਮਗਰ ਸੱਜਣੋ ਨੋਟ ਕਰਿਓ, ਬੱਚਾ ਇਹਦੇ ਵੀ ਕੱਟਾ, ਕਾਲਾ ਕੱਟਾ ਇਹਦੇ ਕੋਲੇ ਆ, ਦੇਖਿਓ।
ਆਹ ਜੀ ਕਾਲਾ ਕੱਟਾ ਦਾ।
ਤੇ ਬਾਕੀ ਸੱਜਣੋ ਇੰਨਾ ਨੋਟ ਕਰ ਲਿਓ ਯਾਰ, ਮਹੀਨਾ ਦੁੱਧ ਤੇ ਆਉਂਦਾ ਪਸ਼ੂ ਹੀ ਲਾ ਲੂ ਦਿੰਦਾ ਤੇ ਹਾਂ ਮੈਂ ਇੰਨੇ ਦਾ ਲਈ ਜਾਂਦੀ ਵੀਰੇ,
ਹਾਂਜੀ ਹਾਂਜੀ, ਵੀਹ ਪੰਜੀ ਦਿਨ, ਪੰਦਰਾਂ ਦਿਨ ਤਾਂ ਲਾਉਂਦਾ ਹੀ ਆ ਪੰਜੀ ਪੰਦਰਾਂ ਦਿਨ ਤਾਂ ਦੁੱਧ ਹੀ ਲੈ ਆ ਜਾਂਦੀ। ਹਾਂਜੀ, ਦਿੰਦੀ ਹੈ।
ਆ ਜਾਂਦੀ ਆ ਜਾਂਦੀ। ਤੇ ਇਹਦਾ ਰੇਟ ਸ਼ਾਹ ਜੀ ਕੀ ਰਹੂਗਾ?
ਇਹਦਾ ਮੁੱਲ ਭਾਜੀ ਇੱਕ ਲੱਖ ਪੰਜੀ ਹਜ਼ਾਰ ਰੁਪਈਆ।
ਇੱਕ ਲੱਖ ਪੱਚੀ ਹਜ਼ਾਰ ਰੁਪਈਆ।
ਪੰਜੀ ਹਜ਼ਾਰ। ਹਾਂਜੀ, ਬਾਰਾਂ ਕਿਲੋ ਤੇਰਾਂ ਕਿਲੋ ਦੁੱਧ ਬਾਰਾਂ ਕਰਕੇ ਦੇਣੀ ਆ।
ਨਹੀਂ ਠੀਕ, ਦੁੱਧ ਤੇਰਾਂ ਹੀ ਆ ਤੇ ਬਾਰਾਂ ਮੰਨ ਕੇ ਕੋਈ ਵੀ ਆ ਜੇ।
ਦੋ ਟਾਈਮ ਤਿੰਨ ਟਾਈਮ ਚੋ ਕੇ ਚਵਾਈ ਕਰਕੇ ਖੜੇ।
ਕੋਈ ਵੀ ਆ ਜੇ। ਹਾਂਜੀ
ਠੀਕ ਹੈ, ਠੀਕ ਹੈ, ਠੀਕ।
ਹਾਂਜੀ
ਔਰ ਜਿਹਨੇ ਪੈਸੇ ਲਾਉਣੇ ਆ ਹਨਾ,
ਹਾਂਜੀ
ਹਾਂਜੀ ਹਾਂਜੀ,
ਤੇ ਆਪਦੀ
ਹਾਂਜੀ, ਬਿਲਕੁਲ
ਐ ਤਸੱਲੀ ਕਰਕੇ ਖੜੇ ਜੇ।
ਤਸੱਲੀ ਕਰਕੇ ਖੜੇ। ਵਾਕਈ ਸਹੀ ਗੱਲ ਆ ਬਾਪੂ ਜੀ, ਫਿਰ ਆਪਾਂ ਨੂੰ ਵੀ ਸੰਤੁਸ਼ਟੀ ਤੇ ਅਗਲੇ ਨੂੰ ਵੀ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ,
ਹਾਂਜੀ
ਹਾਂ ਨਹੀਂ ਠੀਕ ਆ।
ਜਦੋਂ ਪੈਸੇ ਲੈਣੇ ਤੇ ਪੂਰੀ।
ਬਾਕੀ ਕੱਟੀ ਬਹੁਤ ਚੰਗੀ ਆ ਹਨਾ, ਆਉਂਦੇ ਸੂਏ ਨੂੰ ਵੀਰੇ ਯਾਰ ਹੋਰ ਵੀ ਕੱਦ ਕੁੱਦ ਕਰਕੇ ਹਾਂ ਕਿੱਡਾ ਸੋਹਣਾ ਫੱਬ ਬਣ ਜਾਣਾ ਇਹਦਾ।
ਹਾਂਜੀ, ਕੱਦ ਤੇ ਕੱਦ ਸਿੱਗੀ ਹੋਊਗੀ, ਫਿਰ ਕੱਦ ਕਰੂਗੀ। ਹਾਂਜੀ ਹਾਂਜੀ
ਠੀਕ ਆ, ਇੱਕ ਲੱਖ ਤੇ ਪੱਚੀ ਹਜ਼ਾਰ, ਉਹਦੇ ਚੋਂ ਪਿਆਰ ਮੁਹੱਬਤ ਜਿਹੜਾ ਫੋਨ ਲਾਵੇ ਹਨਾ, ਸੌਦਾ ਜਿੱਥੇ ਹੋ ਜੇ ਤੈਅ ਬਹਿ ਜੇ।
ਹਾਂਜੀ ਹਾਂਜੀ ਹਾਂਜੀ, ਹੋ ਜੂਗਾ ਜੀ, ਬਿਲਕੁਲ ਜੀ, ਬਿਲਕੁਲ।
ਤੇ ਇੱਕ ਆ ਗਈ ਸਤਨਾਮ ਵੀਰੇ ਅੱਗੇ ਕੱਟੀ, ਇਹਦਾ ਕੀ ਹਿਸਾਬ ਕਿਤਾਬ ਆ?
ਹਾਂਜੀ, ਇਹ ਇਹਦੇ ਕੋਲ ਭਾਈ ਦੁੱਧ ਤੇਰਾਂ ਸਾਢੇ ਤੇਰਾਂ ਕਿਲੋ, ਪਰ ਇਹਦਾ ਬਾਰਾਂ ਦੱਸੋ, ਸਾਢੇ ਬਾਰਾਂ ਦੇ ਗੇਟ 'ਚ, ਮਤਲਬ ਕੰਡੇ ਵਾਲਾ ਜਿਹੜਾ।
ਸਾਢੇ ਬਾਰਾਂ ਕਿਲੋ ਤੱਕੜੀ ਤੇ ਰੱਖ ਦਿੰਦੀ ਆ ਕਰਮ ਵਾਲੀ ਜੋਖ ਕੇ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਪਲੂਨ ਬਿਲਕੁਲ ਚੌਗੀ ਆ ਜੀ।
ਸੂਆ ਇਹ ਵੀ ਪਲੂਣ ਹੀ। ਨਹੀਂ ਠੀਕ ਆ, ਨਵੀਆਂ ਕੱਟੀਆਂ ਦੇ ਜ਼ਿਆਦਾ ਸ਼ੌਕੀਨ ਆ ਹਨਾ।
ਹਾਂਜੀ ਹਾਂਜੀ, ਨਵੀਆਂ ਨਵੀਆਂ
ਨਾਲੇ ਯਾਰ ਅਗਲੇ ਦੇ ਦੋ ਰੁਪਈਏ ਗਾਂਹ ਨੂੰ ਵੀਰੇ ਨਾਲ ਰਲ ਜਾਂਦੇ ਆ, ਨਾਲੇ ਬਾਪੂ ਜੀ ਅਗਲਾ ਦੁੱਧ ਪੀ
ਬਿਲਕੁਲ। ਗਾੜੀ ਵੇਚਣਾ ਹੋਵੇ
ਹਾਂਜੀ ਹਾਂਜੀ, ਦੋ ਚਾਰ ਸੂਏ ਪੀਵੇ ਵਾਧੇ ਦੀ ਆ।
ਲੈਂਦਾ ਤੇ ਵਾਧੇ ਦੀ ਆ, ਘਾਟੇ ਵਾਲੀ।
ਦੋ ਸੌ ਠੀਕ ਹੈ। ਬਾਕੀ ਠੰਡੀ ਇਹਦਾ ਇਹ ਆ, ਭਾਜੀ ਦਾ ਬੱਚਾ ਗਿਆ ਮਰ ਗੱਡੀ 'ਚ, ਬੱਚਾ ਦਾ ਗੱਡੀ 'ਚ ਮਰ ਗਿਆ ਵਾ ਤੇ ਭੂਸ਼ੀ ਬਣਾਈ ਆ ਸਬੂਤ ਕਰਕੇ।
ਓਕੇ,
ਬੱਚਾ ਭਾਵੇਂ ਕੋਈ ਵੀ ਛੱਡ ਲਓ, ਚੱਲਦੀ ਆ, ਪਰ ਇਹ ਕਰਮ ਨਹੀਂ ਕਰਨਾ।
ਐਡੀ ਐਡੀ ਸਿਆਣੀ ਆ,
ਸਿਆਣੀ ਆ, ਗੁਰੂ ਰਾਮਦਾਸ ਦੀ ਮਿਹਰ ਨਾਲ ਇਹ ਕੰਮ ਨਹੀਂ ਕਰਨਾ। ਬੂਸ਼ੀ ਭਾਵੇਂ ਰੱਖੋ ਚਾਹੇ ਨਾ ਰੱਖੋ, ਇਦਾਂ ਕਰਦੀ ਜੇ ਬਸ। ਆਹ ਕੰਮ ਧਾਰ ਲੈਣੀ ਆ, ਆ ਵੇਖੋ, ਖੁੱਲੀ ਛੱਡ ਕੇ ਚਲੋ, ਇਦਾਂ ਧਾਰ ਲੈਣੀ ਬਸ, ਪਸੰਦ ਪੈਣਾ।
ਕਿਆ ਬਾਤ ਆ।
ਜਨਾਨੀ ਚੋਲੇ, ਬੰਦਾ ਚੋਲੇ, ਧਾਰ ਹੀ ਲੈਣੀ ਬਸ। ਬੂਸ਼ੀ ਰੱਖੋ ਚਾਹੇ ਨਾ ਰੱਖੋ, ਗਾੜੀ ਉਹ ਵੈਸੇ ਸਬੂਤ ਜੇ ਕਹਿੰਦੇ ਖਾਧੀ ਹੋਵੇ ਨਾਲ ਲਿਆਵੇ ਬੂਸ਼ੀ ਦਾ ਜੱਜਮੈਂਟ।
ਵੀ ਉਹ ਪਈ ਆਪਣੇ ਕੋਲੇ ਵੀ ਅਗਲੇ ਨੂੰ ਜੱਜਮੈਂਟ ਆ ਜਾਂਦੀ ਵੀ ਇੰਨੇ ਚਿਰ ਦੀ ਸੂਈ ਆ।
ਹਾਂਜੀ, ਆਹ ਵੇਖੋ, ਗੱਡੀ 'ਚ ਬੱਚਾ ਮਰ ਗਿਆ ਸੀ ਥਕਾਵਟ ਨਾਲ।
ਗੱਡੀ ਦੇ ਵਿੱਚ ਮਰ ਗਿਆ।
ਆ ਦੂਰ ਦਾ ਪੈਂਡਾ ਹੁੰਦਾ ਤੇ ਹਨਾ।
ਹਾਂਜੀ, ਪੈਂਡਾ ਬੜਾ।
ਹਾਂਜੀ, ਪੰਦਰਾਂ ਘੰਟਿਆਂ 'ਚ ਪਹੁੰਚਦੀਆਂ ਨੇ ਇੱਥੇ।
ਆਹ ਵੇਖੋ, ਰੱਖੋ ਚਾਹੇ ਨਾ ਰੱਖੋ, ਸਿੰਘ ਦੀ ਹੈ।
ਕਿਆ ਬਾਤ,
ਇਹ ਵੀ ਚਲਾ ਕੇ ਵਿਖਾਉਣਾ।
ਠੀਕ ਆ, ਕੱਢੀ ਬਾਹਰ।
ਹਾਂਜੀ,
ਤੇ ਇਹ ਦੰਦਾਂ ਚ ਚੌਗੀ ਇਹ ਵੀ, ਕਿਆ ਬਾਤ ਆ।
ਚੌਗੀ ਚੌਗੀ ਭਾਜੀ,
ਚੌਗੀਆਂ ਛਿੱਗੀਆਂ ਕੱਟੀਆਂ ਸੱਜਣੋ, ਬਹੁਤ ਚੰਗੀ ਮੈਂ ਹੋ ਜੀ।
ਦੂਜੇ ਸੂਏ ਨੂੰ ਤਾਂ ਬਹੁਤ ਵੱਡੀ ਹੋ ਜੂਗੀ।
ਬਾਕੀ ਜਿਹੜੇ ਇਹਦੇ ਚ ਗਾਉਣਾ ਨਾ, ਉਹ ਗਣਾ ਦੀ
ਹਾਂਜੀ ਹਾਂਜੀ
ਪੈਪ ਵੇਖੋ ਕਿਹੜਾ ਖੜਾ ਇਹਦਾ,
ਹਾਂ ਗੁਥਲੀ ਆ ਹਨਾ, ਕਿਉਂਕਿ ਵੀਰੇ ਬੱਚੇ ਤੋਂ ਬਿਨਾਂ ਤਾਂ ਟਿਕਾਉਣੀਆਂ ਔਖੀਆਂ ਪਹਿਲਾਂ ਕੱਟੀਆਂ।
ਹਾਂਜੀ। ਮੈਂ ਇਹਨੇ ਵੇਖਿਆ ਹੀ ਨਹੀਂ ਭਾਜੀ, ਇਹ ਗੁੱਛੀ ਵਾਲੀ ਬਸ।
ਭਾਵੇਂ ਇੱਦਾਂ ਛੱਡ ਕੇ ਖੁੱਲੀ ਬਹਿ ਜਾਓ।
ਕਿਆ ਬਾਤ ਆ,
ਆਹ ਵੇਖੋ, ਇਹ ਵੀ ਕੋਈ ਨਹੀਂ ਵੀ ਕਿੱਲੇ ਤੇ ਬੰਨਣੀ ਤੇ ਉੱਥੇ ਚੋਣੀ ਆ, ਬਸ ਧਾਰ ਦੋ। ਲੈ ਕਰਮਾ ਲਈਏ,
ਠੀਕ ਆ।
ਲੈ ਵੀ ਲੈ ਤਾਂ ਬਹੁਤ ਹੀ ਪੋਲੀ ਦਾ ਥਾਣੀ ਬਹੁਤ ਵਧੀਆ।
ਵੀ ਜਿੱਥੇ ਬਾਕੀ ਚਵਾ ਵੀ ਇੱਕ ਨੰਬਰ ਨਿਕਲਦਾ, ਕਿਉਂਕਿ ਗਵਾਂਢੀਆਂ ਘਰੇ ਧਾਰ ਚਲੀ ਜਾਵੇ ਹਨਾ, ਜੇ ਖਿੱਚ ਕੇ ਮਾਰੀ ਹੋਵੇ ਤਾਂ।
ਚੱਲ ਜਾ ਵਾਕਿਆ ਚੱਲ ਜਾਂਦੀ, ਚੱਲ ਜਾਂਦੀ।
ਨਹੀਂ ਠੀਕ ਆ, ਮੋੜ ਲਾ ਵੀਰੇ।
ਆ ਜਾ ਪੁੱਤ,
ਸਿੰਘ ਵੀ ਸੱਜਣੋ ਕੋਕਾ ਹੀ ਆ ਕੱਟੀ ਦਾ, ਬਹੁਤ ਟੌਪ ਦੀ।
ਬਹੁਤ ਸਪੋਕਾ। ਹਾਂਜੀ,
ਤੇ ਬਾਰਾਂ ਸਾਢੇ ਬਾਰਾਂ ਕਿਲੋ ਦੁੱਧ ਤੱਕੜੀ ਤੇ ਰੱਖਦੀ ਆ, ਰੱਖਦੀ ਵੀ ਹੋਊਗੀ।
ਦੋ ਟਾਈਮ ਤਿੰਨ ਟਾਈਮ ਚੋ ਕੇ ਕੋਈ ਖੜੇ ਤਸੱਲੀ ਦੇ ਨਾਲ।
ਤੇ ਬਾਪੂ ਚਮੜੀ ਵੇਖਦੀ ਹੈ ਨਾ, ਕਾਗਜ਼ ਵਰਗੀ ਪਤਲੀ ਆ ਵਾਕਿਆ
ਤਾਕਤ ਵਰਗੀ ਆ ਜੀ।
ਮੈਂ ਬੜਾ ਗਾੜੀ ਨੂੰ ਥਣਾਂ ਦੀ ਕੁਆਲਿਟੀ ਚੈੱਕ ਕਰਾ ਲਓ, ਬਹੁਤ ਸੋਹਣਾ ਥਾਂ।
ਹੀ। ਮੈਂ ਨਾ ਯਾਰ ਵੀਰੇ ਐਨ ਆਪਾਂ ਕੋਈ ਚੀਜ਼ ਰਹਿਣ ਹੀ ਨਹੀਂ ਦੇਣੀ ਜਿਹੜੀ ਇਹਦੀ ਵਿਖਾਈਏ ਨਾ ਆਪਣੇ ਭੈਣਾਂ ਭਰਾਵਾਂ ਨੂੰ।
ਹਾਂਜੀ ਹਾਂਜੀ, ਵਿਖਾਈਏ ਬਿਲਕੁਲ ਕਿ ਅਗਲੇ ਨੂੰ।
ਘਰੇ ਬੈਠਾ ਖਰੀਦ ਸਕਦਾ ਆਪਣੇ ਤੋਂ।
ਬਿਲਕੁਲ ਜੀ ਬਿਲਕੁਲ, ਉਹ ਚੀਜ਼ ਵੇ ਪੂਰੀ ਵੇਖੀ ਹੋਵੇ ਚੰਗੀ ਤਰ੍ਹਾਂ ਤੇ ਪਤਾ ਲੱਗ ਜਾਂਦਾ।
ਵੇਖੋ ਸੱਜਣੋ, ਹਾਂਜੀ।
ਇੱਥੇ ਹੀ ਹੈ ਬੱਚਾ ਪੁੱਤ, ਆਹ ਵੇਖੋ।
ਤੇ ਬਾਕੀ ਸੱਜਣੋ ਸਿੰਗ ਵੀ ਕਿੰਗਰੇ ਵਾਲਾ ਇਹਦਾ, ਜਿਹੜੇ ਮੈਂ ਕਹਿ ਦਈਏ ਨਾ ਪੂਰਾ ਟੌਪ ਦਾ।
ਲੈ ਤੁਸੀਂ ਬਹਿ ਜਾਓ ਭਾਵੇਂ
ਇੱਥੋਂ ਵੇਖੋ, ਇੱਥੋਂ ਜੱਜਮੈਂਟ ਆਉਂਦੀ ਹੋਊਗੀ ਤੁਹਾਨੂੰ ਕਿ ਕੱਟੀ ਵਾਕਿਆ ਹੀ ਦੁੱਧ ਵਾਲੀ ਆ। ਵੇਖੋ ਸੱਜਣੋ, ਲੱਗੇ ਨਾ ਥਣ ਚਾਰੇ ਪੀੜੀ ਦੇ ਪਾਵਿਆਂ ਵਾਂਗੂ ਚਾਰੇ ਗੁੱਠਾਂ ਤੇ।
ਐ ਗੇਠ ਗੇਠ ਪੀੜੀ ਦੇ ਭਾਵੇਂ ਚਾਰੇ ਇੱਕੋ ਜਿਹੇ ਬਰਾਬਰ। ਢਾਈ ਕਿਲੋ ਦੀ ਗਾਤ ਤਿੰਨ ਕਿਲੋ ਦੀ ਹੋਊਗੀ।
ਹਾਂ, ਇੱਕੋ ਜਿਹਾ ਗੁੱਟ ਹੋਊਗੀ ਵੀਰੇ, ਕੋਈ ਸ਼ੱਕ ਨਹੀਂ। ਆਉਂਦੇ ਸੂਏ ਨੂੰ ਡਬਲ ਮੈਂ ਬਣ ਜਾਣੀ ਆ।
ਡਬਲ ਬਾਜੂ ਵੱਡੀ ਹੋ ਜੋ, ਕੱਦ ਕਰਨਾ ਅਜੇ ਬਹੁਤ ਜ਼ਿਆਦਾ। ਉਦਾਂ ਵੀ ਵੱਡੀ ਹੈ, ਛੋਟੀ ਨਹੀਂ, ਬਾਹਰ ਕੱਦ ਬੜਾ ਜੇ।
ਤੇ ਜਿਵੇਂ ਇਹਦੀ ਪੂਛੀ ਆ, ਸੂਈ ਇਹ ਮਹੀਨੇ ਦੇ ਵਿੱਚ ਵਿੱਚ ਹੀ ਹੋਊ ਕਿ ਵੱਧ ਚਿਰ ਦੀ ਆ?
ਨਹੀਂ, ਇਹ ਘੱਟ ਸੂਈ, ਇਹ ਘੱਟ ਸੂਈ ਸੀ।
ਇਹ ਘੱਟ, ਇਹਨੂੰ ਘੱਟ ਹੋ ਗਏ।
ਇਹਨੂੰ ਤੇ
ਘੱਟ ਹੀ ਹੋਇਆ ਟਾਈਮ ਅਜੇ।
ਹਾਂਜੀ ਹਾਂਜੀ, ਇਹਨੂੰ
ਇਹਨੂੰ ਦਿਨ ਹੋ ਗਏ ਪੰਦਰਾਂ, ਕਿਉਂਕਿ ਇਹਦਾ ਬੱਚਾ ਉਹਦੇ ਝੋਟੀ ਸੂਈ ਸੀ ਤਾਂ ਹੀ ਥਕਾਵਟ ਨਾਲ ਮੇਰਾ ਕੂਲਾ ਸੀ ਨਾ। ਇਹ ਥੋੜੇ ਜਿਹੇ ਹੈਗੇ ਦਸਾਂ ਦਸਾਂ ਦਿਨ ਦੇ
ਠੀਕ ਆ, ਹਜੇ ਤਾਂ ਜਮਾ ਤਾਜੀ ਆ।
ਹਾਂਜੀ ਤਾਜੀ ਆ ਜੀ।
ਤਾਜੀ ਤਾਜੀ। ਉਹ ਜਿਹੜਾ ਤਾਜ਼ਾ ਬੱਚਾ ਬਿਲਕੁਲ ਮਰ ਜਾਂਦਾ ਵਾ।
ਤੇ ਬਾਪੂ ਫੇਰ ਇਹ ਚੌਦਾਂ ਕਿਲੋ ਦੁੱਧ ਦੇਈ ਜਾਊਗੀ ਆਰਾਮ ਨਾਲ ਸੇਵਾ ਵਾਲੇ ਕੋਲੇ।
ਹਾਂਜੀ, ਪੱਕਾ ਤਿਆਰ ਹੈ ਇਹਨਾਂ ਦੁੱਧ।
ਠੀਕ ਹੈ,
ਜੇ ਤੇ ਭਾਜੀ ਕੋਈ ਮਤਲਬ ਸਮਝ ਵਾਲਾ ਬੰਦਾ ਖੜੂਗਾ ਨਾ ਤੇ ਸੋਲਾਂ ਵੀ ਕਰ ਸਕਦੀ ਹੈ, ਨਸਲ ਦੀ ਬਹੁਤ ਜ਼ਿਆਦਾ।
ਹਾਂ ਕਰ ਸਕਦੀ, ਕੱਟੀ ਨੂੰ ਕੋਈ ਪ੍ਰਵਾਹ ਨਹੀਂ ਇਹਦਾ, ਜਾ ਕੇ ਅਗਲੇ ਦੇ ਘਰੇ ਵੀ ਡੰਗ ਭੰਦੀ ਨਹੀਂ।
ਹਾਂਜੀ,
ਨਾ ਨਾ, ਗਰੰਟੀ ਹੋਊਗੀ ਜੇ ਕਿਸੇ ਦੇ ਘਰ ਦੀ ਡੰਗ ਵੀ ਭੰਨੇ ਦੇ।
ਭੰਨੂਗੀ ਜੇ ਭੰਨੇ ਗਰੰਟੀ ਤੇ ਵਾਪਸ, ਡੰਗ ਭੰਨੇ ਧਾਰ ਤੇ ਨਾ ਮਿਲੇ ਤੇ ਵਾਪਸ।
ਅੱਛਾ, ਐਡੀ ਆਪਾਂ ਨੂੰ ਇਹਦੇ ਤੇ ਮਾਣ ਆ
ਹਾਂਜੀ,
ਬਿਲਕੁਲ ਮਾਨ ਕੇ ਪੂਰਾ, ਤਾਂ ਹੀ ਫਿਰ ਤੁਹਾਨੂੰ ਪਤਾ ਚੀਜ਼ ਮਾਨ ਹੋਵੇ ਤੇ ਫੇਰ ਹੀ ਬੰਦਾ ਗੱਲ ਕਰਦਾ। ਵੇਖੋ ਧਾਰ ਵੇਖੋ ਤੁਸੀਂ।
ਵਾਕਿਆ ਯਾਰ, ਕਿਆ ਬਾਤ ਆ। ਭਾਵੇਂ ਯਾਰ ਪੰਜ ਏਰੀ ਬਹਿ ਕੇ ਹਨਾ,
ਹਾਂਜੀ, ਜਿੰਨੀ ਵਾਰੀ ਮਰਜ਼ੀ ਵੇਖੋ ਧਾਰ।
ਕਿਆ ਬਾਤ ਆ,
ਕੋਈ ਬੁਸ਼ੀ ਦੀ ਲੋੜ ਵੀ ਨਹੀਂ ਜੀ ਇਹਨੂੰ।
ਆਹ ਵੇਖੋ, ਚਵਾਈ ਪੋਲੀ ਬਹੁਤ ਆ।
ਕਿਆ ਬਾਤਾਂ।
ਉਧਰੋਂ ਚਾਰ ਵਜੇ ਇਹਨੇ ਸ਼ਾਮਾਂ ਨੂੰ ਨਿਕਲਣਾ, ਉਧਰੋਂ ਚਾਰ ਵਜੇ ਸੌਣ ਨਹੀਂ ਦਿੰਦੀ ਸਵੇਰੇ ਵੀ ਨਹੀਂ।
ਹੁਣ ਵੀ ਡਈ ਜੀ
ਇਹਦਾ ਬਾਪੂ ਕਿਤੇ ਫਰਿੱਜ ਫਰੁੱਜ ਖਰਾਬ ਹੋ ਜੇ ਤਾਂ ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਚੋ ਕੇ ਹਨਾ
ਨਹੀਂ, ਕੋਈ ਹਾਲ।
ਹਾਂਜੀ ਹਾਂਜੀ,
ਚਾਹ ਬਣਾ ਲਓ।
ਹਾਂਜੀ ਹਾਂਜੀ
ਚਾਹ ਬਣਾ ਲਓ ਬਿਲਕੁਲ ਕੇ।
ਕਿਆ ਬਾਤਾਂ।
ਹਾਂਜੀ,
ਲਓ ਵੀ ਸੱਜਣੋ, ਤੇ ਉਹ ਕੱਟੀ ਵਿਖਾਉਣੀ ਆਪਾਂ ਹੱਥ।
ਕੱਟੀ ਆ, ਸ਼ੌਂਕ ਕਰਾਉਣਾ, ਵੇਚਣੀ ਨਹੀਂ ਆ।
ਓਕੇ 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 ਓਕੇ,
ਹਾਂਜੀ ਹਾਂਜੀ
ਹਾਂਜੀ, ਚਲੋ ਕੋਈ ਸ਼ੌਂਕੀ ਬੰਦਾ ਵੇਖੂਗਾ, ਕੋਈ ਕਹਿੰਦਾ ਨਜ਼ਰਬਾਜ਼ੀ, ਕੋਈ ਚੱਕਰ ਨਹੀਂ, ਵੀਡੀਓ ਦੇ ਵਿੱਚ ਕੀ ਇਹਨੂੰ ਹੋ ਜਾਣਾ ਵਾ, ਉਹ ਵਹਿਮ ਆ ਲੋਕਾਂ ਦਾ।
ਠੀਕ ਆ। ਉਹ ਨਹੀਂ ਨਹੀਂ, ਐ ਤਾਂ ਆਪਣੀ ਭੈਣਾਂ ਭਰਾ ਵੇਂਦੇ ਆ, ਬਾਕੀ ਉਹ ਪ੍ਰਮਾਤਮਾ ਦੀ ਨਿਗਾਹ ਸਵੱਲੀ ਹੋਵੇ ਫੇਰ ਨਹੀਂ ਹਨਾ।
ਹਾਂਜੀ, ਆਪਣੇ ਸ਼ੌਂਕੀ ਬੰਦੇ ਵੇਂਦੇ। ਹਾਂਜੀ, ਦੋਂਦ ਦੇ ਦੰਦ ਤੋੜ ਗਈ ਆ।
ਕੱਟੀ ਦੋ ਦੇ ਦੰਦ ਤੇ ਕੱਟੀ ਤੇਰੀ ਉਸੇ ਏਰੀਏ ਦੀ ਆ ਹਨਾ,
ਹਾਂਜੀ ਹਾਂਜੀ ਉੱਥੋਂ ਲਿਆਂਦੀ।
ਹਾਂਜੀ, ਹਿਸਾਬ ਨਾਲ ਲਈ ਭਾਜੀ।
ਇਹ ਨਹੀਂ ਰਲਦੀਆਂ ਹਨਾ ਕਰਮ ਵਾਲੀਆਂ।
ਹਾਂਜੀ, ਇਹਨੂੰ ਮੈਂ ਖੋਲਦਾ ਨਹੀਂ ਜ਼ੋਰ ਜਿਹਾ ਤੇ ਮੈਂ ਕਿਹਾ ਆ ਵੇਖੋ ਭੰਗੜਾ ਪਾਉਂਦੀ ਆ।
ਚੱਲ ਪੁੱਤ ਓਏ, ਤੇ ਟੀਕਾ ਲਵਾਤਾ ਹਜੇ ਕਿ ਨਹੀਂ ਲਵਾਤਾ?
ਲਵਾਤਾ ਜੇ, ਤਿੰਨ ਮਹੀਨੇ ਹੋਣੇ ਅਠਾਰਾਂ ਤਰੀਕ ਨੂੰ।
ਬਹੁਤ ਟੌਪ ਦੀ ਮੈਂ ਤੇਰੀ ਸੱਜਣਾ ਘਰੇ ਤਿਆਰ ਹੋ ਜੂਗੀ ਇਹ।
ਹਾਂਜੀ ਹਾਂਜੀ, ਹੋ ਗਈ ਜੀ। ਹਾਂਜੀ,
ਇਦਾਂ ਦੀਆਂ ਕੱਟੀਆਂ ਤਿਆਰ ਕਰਨੇ ਜੀ ਘਰ, ਮਾੜਾ ਨਹੀਂ ਕਦੀ ਰੱਖਿਆ।
ਨਹੀਂ ਠੀਕ, ਨਹੀਂ ਬਾਪੂ ਕਦਰ ਵੀ ਪੈ ਜੂਗੀ ਇਹਦੀ,
ਹਾਂਜੀ ਹਾਂਜੀ
ਕਦਰ ਪੈਂਦੀ ਚੀਜ਼ ਦੀ ਚੰਗੀ ਦੀ ਫਿਰ।
ਬਹੁਤ ਜ਼ਿਆਦਾ ਚੰਗੀ ਕੱਟੀ ਤਿਆਰ ਹੋਊਗੀ ਜਿੱਦਣ ਹੋਈ।
ਸਿੰਘ ਭਾਜੀ ਬਹੁਤ ਵਧੀਆ, ਸਿੰਘ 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 ਬਹੁਤ ਨਿੱਕਾ ਛੋਟਾ।
ਮੈਂ ਨਾ ਯਾਰ ਬਾਈ, ਬਾਕੀ ਇਹਦਾ ਜਿਹੜਾ ਮੂੰਹ ਮਾ ਨਾ ਕਿਸੇ ਚੰਗੇ ਮਾਲੀ ਦੀ ਹੈ ਧੀ ਹੋਊਗੀ ਵੀ ਪੱਕੀ, ਕੋਈ ਸੌ ਦੀ ਸੌ ਹੀ ਆ, ਅਰਜਨ ਦੀ ਹੈ ਇਹ ਵੀਰੇ, ਕੋਈ ਸ਼ੱਕ ਨਹੀਂ।
ਹਾਂਜੀ, ਅਰਜਨ ਦੀ ਕਹਿੰਦੇ ਜੇ। ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਇਹ ਆਪਾਂ ਸ਼ੌਂਕ ਤੌਰ ਤੇ ਵਿਖਾਤੀ।
ਇਹ ਸ਼ੌਂਕ ਤੌਰ ਤੇ ਵਿਖਾ ਲਈ।
ਇਹ ਸੀਗੇ ਸੱਜਣੋ ਐਨੀਮਲ ਫੋਰ ਸੇਲ ਵਿਕਾਊ ਵੀਰ ਸਤਨਾਮ ਕੋਲੇ, ਪਿੰਡ ਧੀਰ, ਜ਼ਿਲ੍ਹਾ ਗੁਰਦਾਸਪੁਰ। ਤੇ ਤਹਿਸੀਲ ਦੀ ਗੱਲ ਕਰ ਲਈਏ ਤਾਂ ਸੱਜਣੋ ਬਟਾਲਾ ਆ ਗਈ। ਤੇ ਟੌਪ ਦੇ ਪਸ਼ੂ ਆ ਵੀਰ ਕੋਲੇ, ਬਾਕੀ ਸੂਈਆਂ ਸਵਾਈਆਂ ਮਈਆਂ ਯਾਰ ਇਹਦੇ ਚ ਤਾਂ ਕੋਈ ਦੋ ਰਾਇ ਹੀ ਨਹੀਂ ਕਿ ਆਪਾਂ ਚੰਗੀਆਂ ਕਹਿ ਦਈਏ, ਕਿਉਂਕਿ ਸੋਇਆ ਪਸ਼ੂ ਆ ਤਾਂ ਤੁਸੀਂ ਦੁੱਧ ਚੋ ਸਕਦੇ ਆ, ਗੱਭਣਾ ਦਾ ਯਾਰ ਆ ਕੇ ਥਣ ਥੁਣ ਵੇਖ ਸਕਦੇ ਆ ਹਨਾ। ਤੇ
ਹਾਂ, ਗੱਬਣ ਪਾਈ ਦੀ ਨਹੀਂ, ਗੱਬਣ ਕੋਈ ਲੈਂਦਾ ਨਹੀਂ ਵੀਡੀਓ ਦੇ ਵਿੱਚ, ਤੁਹਾਨੂੰ ਪਤਾ ਫਿਰ ਕੋਈ ਬੱਚਾ ਨਹੀਂ ਲੈਂਦੀ।
ਹਾਂ ਘੱਟ ਲੈਂਦਾ ਅਗਲਾ, ਡਰ ਜਾਂਦੇ ਆ ਥੋੜੇ ਜਿਹੇ।
ਹਾਂ, ਡਰਦੇ ਆ ਵੀ ਜੇ ਸੁੱਟਣੀ ਪੈਂਦੀ ਆ ਤਾਂ ਸੂਈਆਂ ਸਵਾਈਆਂ ਬਿਲਕੁਲ।
ਇਹਦਾ ਦੁੱਧ ਤੇ ਆਈਆਂ ਜਾ ਕੇ ਮੰਨ ਲਾ ਵੀ ਬਣਿਆ ਹੀ ਆ ਸਭ ਕੁਛ, ਚੋਣੀ ਆ ਤੇ ਦਾਣਾ ਪਾਓ ਤੇ ਚੋਵੋ, ਉਹ ਕੰਮ ਆ ਸਤਨਾਮ ਕੋਲੇ।
ਹਾਂਜੀ, ਦੁੱਧ ਤੇ ਆਈਆਂ ਬਣਿਆ ਭਾਂਡੇ 'ਚ ਬਸ ਚੋਣੀ ਹੈਗੇ ਕੋਈ। ਹਾਂਜੀ, ਤੇ ਸੂਣ ਵਾਲੀ ਨੂੰ ਖੱਡੀ ਚੋ। ਹਾਂਜੀ,
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਹਾਂ ਵੀਰੇ, ਆਹ ਝੋਟੀ ਦਾ ਫਿਰ ਰੇਟ ਕੀ ਰਹੂਗਾ?
ਇਹਦਾ ਝੋਟੀ ਦਾ ਭਾਜੀ ਚਲੋ ਤੁਸੀਂ ਕਹਿੰਦੇ ਪਹਿਲੀ ਵਾਰੀ ਮਿਲੇ ਮੁਲਾਕਾਤ ਹੋਈ ਹੈ ਤੇ ਪੰਦਰਾਂ ਹੀ ਰੇਟ ਕਰਨਾ ਵਾ।
ਹਾਂਜੀ,
ਮੁੱਲ ਇੱਕ ਲੱਖ ਤੇ ਤੀਹ ਹਜ਼ਾਰ ਤੀਹ ਹਜ਼ਾਰ।
ਇੱਕ ਲੱਖ ਤੇ ਤੀਹ ਹਜ਼ਾਰ।
ਹਾਂਜੀ, ਬਾਕੀ ਹੋ ਜਾਊਗਾ ਛੋੜ।
ਤੇ ਬਾਕੀ ਜਿਹੜਾ ਭੈਣ ਭਰਾ ਫੋਨ ਲਾਊਗਾ ਤੇ
ਹਾਂਜੀ ਹਾਂਜੀ,
ਮਾਨ ਤਾਨ ਹੋ ਜੂਗਾ।
ਉਹਦਾ ਜਿੱਥੇ ਵੀ ਸੌਦਾ ਹੋ ਜੇ, ਬਾਕੀ ਠੋਕ ਗਈ ਕਿੱਲੇ ਹਨਾ।
ਮਾਨਤਾਨ ਹੋ ਜੂ। ਪਸਮ ਪੀ ਜੇ ਵੇਲੇ ਘਰੇ ਬੈਠਾ। ਹਾਂਜੀ, ਪਸਮ ਪੀ
ਕਿਆ ਬਾਤਾਂ ਸੱਜਣੋ, ਟੌਪ ਦਾ ਨਗੀਨਾ ਝੋਟੀ ਆ, ਕੱਲਾ ਬੱਚੇ ਦਾ ਜ਼ਰੂਰ ਮਾੜਾ ਜਿਹਾ ਵੱਟਾ ਤੇ ਬਾਕੀ ਦਾ ਨਾ
ਮਗਰੋਂ ਤੋਂ ਬੱਚੇ ਦਾ ਵੱਟਾ ਕੋਈ ਨਹੀਂ ਜੇ ਭਾਜੀ।
ਨਗੀਨਾ ਹੀ ਆ।
ਹਾਂ, ਉਹਦੀ ਕਿ ਜੇ ਬੱਚੇ ਨੇ ਸਾਡਾ ਦੁੱਧ ਚੁੰਗਣਾ ਸੀ। ਹਾਂਜੀ।
ਵਾਕਿਆ ਹੀ ਵਾਕਿਆ।